ਹਾਂਜੀ ਮਿੱਤਰੋ, ਫੇਰ ਤੋਂ ਆ ਗਿਆ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਬਹੁਤ Funny ਹੋਣ ਵਾਲੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹੋਰ ਇਦਾਂ ਦੀਆਂ ਫਨੀ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ। ਪਹਿਲਾਂ ਤੁਸੀਂ ਆਹ ਵੀਡੀਓ ਦੇਖੋ ਤੇ ਫਿਰ ਇਹਨਾਂ ਦੇ Funny ਜਿਹੇ ਕਮੈਂਟ ਪੜ੍ਹਦੇ ਆਂ। ਕਮੈਂਟ ਵੀ ਬਹੁਤ Funny ਹੋਣ ਵਾਲੇ ਆ।
ਬੜੇ ਪਿਆਰੇ ਲੱਗਦੇ ਬੋਲ ਮੇਰੀ ਮਿੱਠੋ ਦੇ।
ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਮਿੱਠੋ ਦੇ ਸੈੱਲ ਖਤਮ ਹੋ ਗਏ, ਦੁਕਾਨ ਤੋਂ 10 ਰੁਪਏ ਦੇ ਲਿਆ ਕੇ ਪਾ ਦੇ ਵੀਰ। ਮਿੱਠੋ ਦਾ ਤਾਂ ਇੰਜਣ ਕਰਿਆ ਲੱਗਦਾ।
ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਮਿੱਠੋ ਹਿਲਦੀ ਨਹੀਂ ਤੇ ਮਿੱਠੂ ਹਿੱਲਣੋਂ ਨਹੀਂ ਹਟਦਾ। ਭਰਾਵਾ, ਮਿੱਠੋ ਤੇਰੇ ਚਪੇੜ ਨਾ ਧਰਦੇ।
ਵੈਲ ਕਰੀ ਰੱਖਾਂ ਪ੍ਰਬੰਧ, ਉਹ ਮਰਿਆ ਵੀ ਜਿਉਂਦਾ ਹੋ ਜੇ ਜਿਹੜਾ ਪੜਦਾ, ਉਹ ਗੱਭਰੂ ਆ ਕਿਸ਼ਨੇ ਦੇ ਖੱਤ ਵਰਗਾ।
ਕੰਜਰ ਅੱਡੀ ਨਾਲ ਹੀ ਟੋਆ ਪੱਟੂ। ਕੂਸਾ ਪੁੱਤ ਨਾ ਜੰਮੇ, ਧੀ ਅੰਨੀ ਚੰਗੀ।
बात तो सही है।
ਸਾਡੇ ਵਾਲੀ ਨੀ ਜਵਾਨੀ ਕਿਸੇ ਹੋਰ ਤੇ ਨਹੀਂ, ਇੱਕ ਕਿੱਲਾ ਧੌਣ ਚ ਤੇ 40 ਜੀਟੀ ਰੋਡ ਤੇ ਇੱਕ।
ਭਰਾਵਾ, ਇੰਨੀ ਮਿੱਟੀ ਤਾਂ ਸਾਡਾ ਸ਼ੇਰੂ ਨਹੀਂ ਪੜਦਾ।
No, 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 no. No, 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 no.
ਸਾਲਾ ਆਈਸਕ੍ਰੀਮ ਦੇ ਡੱਬੇ ਚੋਂ ਕਰੀਮ ਰੋਲ ਨਿਕਲ ਆਇਆ। ਲੌਂਡੀਆਂ ਦਾ ਬਾਦਸ਼ਾਹ, ਮਾੜੇ ਕੌਂਡਮ ਦਾ ਹਾਦਸਾ। ਗਲਤੀ ਨਾਲ ਕਿਸੇ ਦੀ ਮੁੱਠ ਮਰਵਾਊ ਸਾਲਾ।
ਮਿਲ ਗਈ ਛੋਕਰੀ ਜੋ ਗੋਰੀ, ਮਿਲ ਕੇ ਮਸਤੀ ਹਮ ਦੋਨੋਂ ਅੱਜ ਸੇ ਰੋਜ਼ ਕरेंगे, ਮੌਜ ਕरेंगे ਰੇ।
ਕੁਛ ਵੀ ਕਹੋ, ਬੰਦਾ ਬਲੈਕ ਕਲਰ ਦਾ ਸ਼ੌਕੀਨ ਹੈ।
ਬੇਬੀ ਮੌਜ ਕरेंगे, ਮੌਜ ਕरेंगे ਰੇ ਬੇਬੀ ਮੌਜ ਕरेंगे।
ਦੀਦੀ, ਫੈਂਸਿੰਗਾਂ ਤੇ ਕਾਲਾ ਤੇਲ ਲਾਇਆ ਕਰ, ਜਲਦੀ ਠੀਕ ਹੋਊ। ਭਾਜੀ, ਨੈਕਸਟ ਐਪੀਸੋਡ ਦਾ ਟ੍ਰੇਲਰ ਤੋਂ ਰਿਲੀਜ਼ ਕਰੋ। ਗਰਮੀ ਮੰਨ ਗਿਆ ਸੰਜੇ ਦੱਤ, ਟੱਟੀਆਂ ਨੇ ਨਿਚੋੜ ਕੇ ਰੱਖ ਦਿੱਤਾ ਵਿਚਾਰਾ। ਇਹ ਤਾਂ ਪਾਨ ਦੇ ਪੱਤੇ ਦਾ ਬਾਦਸ਼ਾਹ ਲੱਗਦਾ। ਸੰਜੇ ਦੱਤ ਦੀ ਸਹੇਲੀ ਦਾ ਮੁੰਡਾ। ਸੰਜੇ ਦੱਤ।
ਨਾ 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 ਨਾ।
ਨਜਾਇਜ਼ ਸੱਟ। ਗਰਦਨ ਦਾ ਵਾਇਰਿੰਗ ਢਿੱਲਾ ਲੱਗਦਾ। ਪਤਾ ਨਹੀਂ ਕਿਹੜਾ ਕੀੜਾ ਇਹਨੂੰ ਤੰਗ ਕਰਦਾ। ਵੀਰ, ਧੌਣ ਚ ਵੱਲ ਨਾ ਪਵਾ ਲਈ ਕਿਤੇ।
ਹੋਰ ਜਾ ਕਰਦੀ ਐ ਮਾਲ ਚੱਲਿਆ ਨੀ ਮਾਰੇ ਘਾਟ ਕੁੜੇ, ਤੂੰ ਕੋਈ ਬਾਹਲੀ ਸੋਹਣੀ ਨੀ, ਤੇਰਾ ਫਿਲਟਰ ਦਿੰਦਾ ਸਾਥ ਕੁੜੇ।
ਤੇਰਾ ਤਾਂ ਫਿਲਟਰ ਵੀ ਸਾਥ ਨਹੀਂ ਦਿੰਦਾ।
बात तो सही है।
ਤੇਰੀ ਧੌਣ ਜੀ ਕਾਲੀ ਆ, ਤੇਰਾ ਸਾਫਾ ਦਿੰਦਾ ਸਾਥ ਕੁੜੇ।
ਨੀ ਅਸੀਂ ਪਿੰਡਾਂ ਵਾਲੇ ਆ, ਸਾਨੂੰ ਜਾਲੀ ਨੀ ਕੁਝ ਮਾਫ ਕੁੜੇ।
ਸਭ ਕੁਝ ਛੱਡ ਯਾਰ, ਤੂੰ ਸਾਬਣ ਬਦਲ ਕੇ ਦੇਖ।
ਜਦੋਂ ਖੋਲ ਕੇ ਚੁਬਾਰੇ ਵਾਲੀ ਬਾਰੀ, ਟੁੱਟ ਪੈਣੇ ਨੇ ਬਲੌਰੀ ਅੱਖ ਮਾਰੀ ਨੀ।
ਇਹ ਤਾਂ ਐਵੇਂ ਕਰਦਾ ਜਿਵੇਂ ਸਾਲੇ ਨੂੰ ਕਈ ਸਾਲਾਂ ਬਾਅਦ ਦਿਸਣ ਲੱਗਿਆ ਹੁੰਦਾ। ਇਹੋ ਜਿਹਾ ਨੱਕ 'ਚ ਵੀ ਕਲਫ ਲਾਉਂਦਾ ਹੁੰਦਾ।
ਕਾਲਜੇ ਦੇ ਵਿੱਚ ਲੈ ਗਿਆ।
ਕੁੜੀਆਂ ਇਦਾਂ ਦੇ ਲੌਂਡਿਆਂ ਜਿਹੇ ਨੂੰ ਬਹੁਤ ਪਸੰਦ ਕਰਦੀਆਂ ਨੇ ਬਾਈ, ਸਹੀ ਬੰਦੇ ਦੀ ਕੋਈ ਕਦਰ ਨਹੀਂ।
ਸਾਰੇ ਗਮ ਪਾਰ ਨਿਗਾਹ ਦੇ ਸੱਜਣਾ।
ਵਾਜਾ ਫੜ ਲੋ, ਨਹੀਂ ਤਾਂ ਭੈਣ ਕੱਢ ਦੂ ਵਾਜੇ ਦੀ।
ਉਹ ਤਾਂ ਦਿਨ ਜੇ ਤਾਂ ਛੱਡ ਜਾਂਦੇ।
ਕਿਉਂ ਸੁਰਾਂ ਦਾ ਬਲਾਤਕਾਰ ਕਰਨ ਡਿਆ? ਸੁਰ ਫਸ ਰਿਹਾ ਉਸਤਾਦ ਜੀ, ਥੋੜਾ ਜਿਹਾ ਥੱਲੇ ਵਾਲਾ ਬੋਲ ਢਿੱਲਾ ਛੱਡੋ।
No, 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 no.
ਲੱਗਦਾ ਕਿਸੇ ਨੇ ਪੈਟਰੋਲ ਦਾ ਫੰਬਾ ਲਾਤਾ।
No, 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 no.
ਬਾਈ ਤੈਨੂੰ ਸੌਣ ਲੱਗੇ ਗੱਡੀ ਉੱਪਰ ਚੜਾ ਦੇ। ਟੱਟੀ ਦਾ ਜ਼ੋਰ ਪੈ ਗਿਆ।
ਚੰਗਿਆਂ ਦਾ ਕਰੇ ਸਾਲੀ ਯੂਜ਼ ਦੁਨੀਆ, ਤੈਨੂੰ ਹੁੰਦਾ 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 ਨਹੀਂ ਮੈਂ ਵੈੜ ਹੋ ਗਿਆ।
ਕਰਤਾਰ ਕੰਬਾਈਨ ਦੇ ਕਟਰ ਵਰਗੇ ਦੰਦ ਆ, ਤੂੰ ਤਾਂ ਪਤੰਦਰਾ ਦੰਦਾਂ ਨਾਲ ਬੰਦਾ ਖਾ ਜੇ। ਯਾਰ ਇੱਕ ਨਾ ਬੰਦਾ ਤੰਗ ਕਰਦਾ, ਦੰਦੀ ਵਢਾਉਣੀ ਸੀ ਉਹਦੇ।
ਚੰਗਿਆਂ ਦਾ ਕਰੇ ਸਾਲੀ ਯੂਜ਼ ਦੁਨੀਆ, ਤੈਨੂੰ ਹੁੰਦਾ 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 ਨਹੀਂ ਮੈਂ ਵੈੜ ਹੋ ਗਿਆ।
ਮਰਜ਼ੀ ਆ ਭਰਾ ਤੇਰੀ, ਨਹੀਂ ਦੰਦ ਅੰਦਰ ਕਰਨ ਤੇ ਰੇਤੀ ਮਾਰ ਕੇ ਬਰਾਬਰੀ ਕਰ ਲਾ।
ਆਓ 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 ਸਿੱਧੂਆਂ ਦੇ ਮੁੰਡੇ ਨਾਲ ਵੈਰ ਪਾਈ ਨਾ, ਉਹਦੇ ਡੂੰਘੇ ਮਸਲੇ।
ਨੱਕ ਦੇਖ ਕਿੱਡਾ ਸਾਲੇ ਦਾ। ਕੀ ਗੱਲ ਟੱਟੀ ਨਹੀਂ ਆਉਂਦੀ?
ਆਓ ਗੱਡੀ ਵਿੱਚ ਬੰਦੇ ਉਹਦੇ ਛੇ ਬੈਂਦੇ ਆ, 12 ਹੁੰਦੇ ਅਸਲੇ।
ਮੂੰਹ ਦੇਖੀ ਜਿੱਦਾਂ ਨਿੰਬੂ ਨਿਚੋੜਿਆ ਹੁੰਦਾ।
ਲਿੰਕ ਪੁਰਾਣਾ ਏ, ਤੈਨੂੰ ਉਥੋਂ ਕੱਢ ਕੇ ਠੋਕਾਂਗੇ ਜੋ ਤੇਰੇ ਗੁਪਤ ਟਿਕਾਣੇ ਨੇ।
ਪਹਿਲਾਂ ਸਾਲਿਆ ਨੱਕ 'ਚ ਚੂਹੇ ਤਾਂ ਕੱਢ ਲਾ। ਐਦਾਂ ਲੱਗਦਾ ਜਿਵੇਂ ਅੰਬ ਚੂਸ ਕੇ ਸਿੱਟਿਆ ਹੁੰਦਾ।
ਤੂੰ ਨਵਾਂ ਨਵਾਂ ਜੰਮਿਆ, ਸਾਡੇ ਲਿੰਕ ਪੁਰਾਣੇ ਨੇ।
ਮਾਮਾ ਤੇਰੇ ਤੇ ਬੋਕ 'ਚ ਜਮਾਂ ਕੀੜੀ ਜਿੰਨਾ ਫਰਕ ਰਹਿ ਗਿਆ ਸੀ।
ਅਸੀਂ ਸਹੇਲੀਆਂ ਪਿੱਛੇ ਨਹੀਂ ਮਰਦੇ, ਅਸੀਂ ਯਾਰਾਂ ਪਿੱਛੇ ਮਰਦੇ ਹਾਂ। ਅਸੀਂ ਸਹੇਲੀਆਂ ਪਿੱਛੇ ਨਹੀਂ ਮਰਦੇ, ਅਸੀਂ ਯਾਰਾਂ ਪਿੱਛੇ ਮਰਦੇ ਹਾਂ।
ਫੋਨ ਤੇ ਲਾਲ ਨਾ ਸਿੱਟ ਲਈ।
ਸਹੇਲੀਆਂ ਤਾਂ ਫੇਰ ਵੀ ਮਿਲ ਜਾਣਗੀਆਂ, ਪਰ ਯਾਰ ਨਹੀਂ ਮਿਲਣੇ।
ਇਹਦੀ ਕਲਮ ਤੋੜੋ ਕੋਈ ਯਾਰ। 100 ਸ਼ਾਇਰ ਇਕੱਠੇ ਮਰਦੇ ਨੇ, ਫਿਰ ਅਜਿਹਾ ਲਿਖਾਰੀ ਪੈਦਾ ਹੁੰਦਾ।
ਅੱਖੀਆਂ ਪਹਿਲੇ ਹੀ ਰਬਲੀ ਦੁਨਾਲੀ ਮੈਂ ਸੁਰਮਾ ਪਾਉਂਦੀ ਰਹਿੰਦੀ ਆਂ। ਅੱਖੀਆਂ ਪਹਿਲੇ ਹੀ ਰਬਲੀ ਦੁਨਾਲੀ ਮੈਂ ਸੁਰਮਾ ਪਾਉਂਦੀ ਰਹਿੰਦੀ ਆਂ।
ਉਹ ਚਾਚਾ ਥੱਲੇ ਵੀ ਦੇਖ ਕੇ ਤੁਰ ਲਾ, ਲੋਕਾਂ ਦੀਆਂ ਟੱਟੀਆਂ ਮਿੱਧੀ ਜਾਂਦਾ। ਉਹ ਚਾਚਾ ਸੱਪ ਨਾਲ ਲੜਾ ਲਈ।
ਰਬਲੀ ਦੁਨਾਲੀ ਮੈਂ ਸੁਰਮਾ ਪਾਉਂਦੀ ਰਹਿੰਦੀ ਆਂ, ਮੈਂ ਸੁਰਮਾ ਪਾਉਂਦੀ ਰਹਿੰਦੀ।
ਸੁੱਖਾ ਭਾਲਦਾ ਫਿਰਦਾ, ਤੋੜ ਲੱਗ ਰਹੀ ਹੈ ਲੱਗਦਾ।
ਜੇ ਚੰਗੀਆਂ ਲੱਗਦੀਆਂ ਤੇ ਨਾ ਵੇਖਿਆ ਕਰੋ, ਜੇ ਚੰਗੀਆਂ ਲੱਗਦੀਆਂ ਤੇ ਰੱਖ ਲਿਆ ਕਰੋ।
ਹਾਂਜੀ, ਵੀਡੀਓ ਘੈਂਟ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਣੇ 1000 ਸਬਸਕ੍ਰਾਈਬ ਪੂਰੇ ਹੋਣ ਵਾਲੇ ਤੇ ਜਲਦੀ ਤੋਂ ਜਲਦੀ ਕਰਵਾ ਦਿਓ ਮਿੱਤਰੋ। ਤੇ ਮਿਲਦੇ ਆ ਕਿਸੇ ਹੋਰ ਘੈਂਟ ਜੀ ਵੀਡੀਓ ਦੇ ਨਾਲ।